ਬੰਦਾ ਧੱਕਾ ਭੁੱਲ ਜਾਂਦਾ ਹੈ, ਜਲੀਲ ਕੀਤਾ ਤੇ ਜ਼ਲਾਲਤ ਕੀਤੀ ਕਦੇ ਭੁੱਲਦਾ ਨਹੀਂ। ਪਾਰਟੀ ਦਾ ਪ੍ਰਧਾਨ ਤੇ ਉਹਦੀ ਤੁਸੀਂ ਇਦਾਂ ਚੈਕਿੰਗ ਕਰਾ ਕੇ ਭੇਜੋ। ਪਰ ਮੈਂ ਚਿੱਤ 'ਚ ਜ਼ਰੂਰ ਯਾਦ ਰੱਖੂੰਗਾ, ਜਿਨ੍ਹਾਂ ਨੇ ਕਰਾਇਆ ਉਹ ਚਿੱਤ 'ਚ ਜ਼ਰੂਰ ਯਾਦ ਰੱਖੂੰਗਾ।
ਜਿਸ ਤਰੀਕੇ ਦੇ ਨਾਲ ਕਾਂਗਰਸੀਆਂ ਪ੍ਰਤੀ ਰਵੱਈਆ ਹੈਗਾ, ਕੀ ਕਹਿਣਾ ਚਾਹੁੰਦੇ?
ਜੀਰਾ ਸਾਹਿਬ ਬਹੁਤ ਚੜ੍ਹਦੀ ਕਲਾ 'ਚ ਹੈ, ਸੱਚੇ ਪਾਤਸ਼ਾਹ ਦਾ ਨਾਮ ਲੈਣ ਦਾ ਬੜਾ ਮੌਕਾ ਮਿਲਦਾ ਅੰਦਰ, ਤੇ ਬਹੁਤ ਸਾਰੇ ਲੋਕ ਵਿਚਾਰੇ ਜਿਹੜੇ ਕਈ ਕੁਦਰਤੀ ਹਾਦਸਿਆਂ ਕਰਕੇ, ਕੁਦਰਤੀ ਐਸੀਆਂ ਦਿੱਕਤਾਂ ਕਰਕੇ ਅੰਦਰ ਹੈ, ਕਈ ਤਾਂ ਬਹੁਤ ਕ੍ਰਿਮੀਨਲ ਵੀ ਹੁੰਦੇ ਆ, ਉਹਨਾਂ ਨਾਲ ਸਾਨੂੰ ਗੱਲਬਾਤ ਕਰਕੇ ਮੈਨੂੰ ਬੜਾ ਆਨੰਦ ਆਉਂਦਾ ਹੈ ਕਿ ਅਸੀਂ ਸਵੇਰ ਪਾਠ ਕਰੀਦਾ, ਗੁਰਦੁਆਰੇ ਜਾਈਦਾ, ਸ਼ਾਮ ਨੂੰ ਰਹਿਰਾਸ ਸਾਹਿਬ ਕਰੀਦਾ। ਮੇਰੀ ਬੈਰਕ 'ਚ ਹੁਣ ਪਹਿਲਾਂ ਜਿਹੜਾ ਮਾੜਾ ਮੋੜਾ ਕੰਮ ਹੁੰਦਾ ਸੀ ਉਹ ਸਾਰਾ ਹੁਣ ਕੁਝ ਨਹੀਂ ਹੁੰਦਾ ਸੀ ਰੱਬ ਦੇ ਪਰ ਨਜ਼ਾਰਾ, ਮਤਲਬ ਕਿ ਕੋਈ ਚੜ੍ਹਦੀ ਕਲਾ 'ਚ ਮੈਨੂੰ ਸਾਡਾ ਐਮਐਲਏ ਨਜ਼ਰ ਆਇਆ। ਉਹ ਕਹਿੰਦਾ ਪਰਵਾਹ ਨਾ ਕਰੋ। ਗੱਲ ਇਹ ਹੈ ਵੀ ਇੱਕ ਐਮਐਲਏ ਮੰਤਰੀ ਦਾ ਪੁੱਤਰ, ਉਹ ਚਾਰ ਤਿੰਨ ਚਾਰ ਵਾਰੀ ਐਮਐਲਏ ਰਹੇ। ਸੱਤ ਇਕਵੰਜਾ ਚ ਸੱਤ ਇਕਵੰਜਾ ਚ ਪਹਿਲੀ ਵਾਰੀ ਕੋਈ ਸਾਬਕਾ ਐਮਐਲਏ ਜੇਲ੍ਹ ਦੇ ਵਿੱਚ, ਉਹ ਵੀ ਰੋਪੜ ਦੀ ਜੇਲ੍ਹ ਦੇ ਵਿੱਚ। ਤੁਸੀਂ ਵੇਖੋ ਕਿੱਥੇ ਜੀਰਾ ਤੇ ਕਿੱਥੇ ਰੋਪੜ। ਔਰ ਉਹਨਾਂ ਨੇ ਲਿਖਿਆ ਕਿ ਹੋ ਸਕਦਾ ਹੈ ਕਿ ਲਾਅ ਐਂਡ ਆਰਡਰ ਦੀ ਸਥਿਤੀ ਵਿਗੜ ਜਾਵੇ, ਇਸ ਕਰਕੇ ਜੀਰਾ ਸਾਹਿਬ, ਜੀਰਾ ਸਾਹਿਬ ਕ੍ਰਿਮੀਨਲ ਹੈ, ਗੈਂਗਸਟਰ ਹੈ। ਕੋਈ ਗੈਂਗਸਟਰ ਤਾਂ ਫੜਿਆ ਨਹੀਂ ਗਿਆ, ਗੈਂਗਸਟਰ ਜੇਲ੍ਹਾਂ 'ਚ ਇੰਟਰਵਿਊ ਦਿੱਤੇ, ਉਹ ਨਹੀਂ ਫੜਿਆ ਗਿਆ ਕੋਈ, ਕਿਹਨੇ ਕੀਤੀ ਉਹ ਨਹੀਂ ਹੋਇਆ। ਜੀਰਾ ਸਾਹਿਬ ਨੂੰ ਫੜ ਕੇ ਇੱਥੇ ਦਿੱਤਾ। ਪਰ ਮੈਨੂੰ ਇਸ ਗੱਲ ਦੀ ਖੁਸ਼ੀ ਸੀ ਸਾਡਾ ਸਾਥੀ ਸੱਜਣ ਚੜ੍ਹਦੀ ਕਲਾ 'ਚ। ਸੋ ਸਾਡੀ ਜਾਂਦਿਆਂ ਸਾਰ ਕਿਸੇ ਨੇ ਪੁੱਛਿਆ ਨਹੀਂ, ਬਾਹਰ ਹੀ ਉਹ ਬਜ਼ੁਰਗ ਲਾਏ ਵੇ ਇੱਕ ਪਾਸਕੋ ਦੇ ਕਿ ਰਿਟਾਇਰਡ, ਉਹ ਕਹਿੰਦੇ ਵੀ ਤਲਾਸ਼ੀ, ਉਹਨਾਂ ਨੇ ਤਲਾਸ਼ੀ ਲਈ। ਤੇ ਸਾਨੂੰ ਕਿਸੇ ਨੇ ਨਹੀਂ ਕਿਹਾ, ਕੋਈ ਕਹਿ ਦਿੰਦਾ ਵੀ ਸਾਨੂੰ ਆਹ ਕੰਮ ਹੈ, ਅਸੀਂ ਤਲਾਸ਼ੀ। ਇੱਕ ਚੁਣੇ ਹੋਏ ਬੰਦੇ ਦੀ, ਪਾਰਟੀ ਦੀ ਪ੍ਰਧਾਨ ਦੀ, ਸਾਬਕਾ ਕੈਬਨਿਟ ਮੰਤਰੀ ਦੀ ਤਲਾਸ਼ੀ। ਉਹ ਫਿਰ ਸਾਨੂੰ ਡਿਪਟੀ ਸਾਹਿਬ ਕਹਿੰਦੇ ਵੀ ਆਓ ਵੀ ਅੰਦਰ ਮੁਲਾਕਾਤ ਤੁਹਾਡੀ ਕਰਦੇ। ਮੈਂ ਕਿਹਾ ਜੀ ਅਸੀਂ ਆਮ ਜਨਤਾ ਵਾਲੀ ਥਾਂ ਤੇ ਮੁਲਾਕਾਤ ਕਰ ਲਾਂਗੇ, ਸਾਨੂੰ ਤੁਹਾਡੇ ਕਮਰੇ 'ਚ ਲੋੜ ਹੀ ਨਹੀਂ। ਅਸੀਂ ਫਿਰ ਜਿੱਥੇ ਆਮ ਜਨਤਾ ਮੁਲਾਕਾਤ ਕਰਦੀ ਹੈ ਉਹ ਜਾਲੀਆਂ ਦੇ ਵਿੱਚ ਉੱਥੇ ਬਹਿ ਕੇ, ਕਿਉਂਕਿ ਸਮਾਂ ਹੁੰਦਾ ਹੈ, ਸਮੇਂ ਦੇ ਮੁਤਾਬਕ ਬੰਦੇ ਨੂੰ ਚੱਲਣਾ ਚਾਹੀਦਾ ਹੈ, ਇਹ ਸਮਾਂ ਆਉਂਦਾ ਜਾਂਦਾ ਰਹਿੰਦਾ ਹੈ। ਪਰ ਮੇਰੀ ਬੇਨਤੀ ਹੈ ਆਫੀਸਰ ਸਾਹਿਬਾਨਾਂ ਨੂੰ ਔਰ ਸਰਕਾਰ ਨੂੰ ਔਰ ਖਾਸ ਕਰਕੇ ਜੇਲ੍ਹ ਦੇ ਡੀਜੀਪੀ ਸਾਹਿਬ ਨੂੰ, ਆਈ ਕਾਲਡ ਹਿਮ ਦੋ ਤਿੰਨ ਵਾਰੀ, ਉਹਨਾਂ ਨੇ ਮੇਰਾ ਫੋਨ ਨਹੀਂ ਚੁੱਕਿਆ। ਆਈਜੀ ਸਾਹਿਬ ਨਾਲ ਮੇਰੀ ਗੱਲ ਹੋਈ ਐਂਡ ਆਈਜੀ ਸਾਹਿਬ ਨੇ ਮਹਿਸੂਸ ਕੀਤਾ ਕਿ ਐਮਐਲਏ ਦੀ ਚੈਕਿੰਗ ਨਹੀਂ ਹੋ ਸਕਦੀ, ਇਹਨਾਂ ਨੇ ਗਲਤ ਕੀਤਾ ਵੀ ਜਿਹੜਾ ਇਹਨਾਂ ਨੇ ਤੁਹਾਡੀ ਚੈਕਿੰਗ ਕੀਤੀ। ਸੋ ਅਸੀਂ ਉਹਨੂੰ ਕਿਹਾ ਜੀ ਕੋਈ ਗੱਲ ਨਹੀਂ, ਰੱਬ ਦਾ ਭਾਣਾ ਹੈ, ਸਾਡਾ ਹੋਰ ਵੀ ਚੈੱਕ ਕਰ ਲਓ ਜਿਹੜਾ ਕੁਝ ਕਿੱਥੋਂ ਚੈੱਕ ਕਰਨਾ, ਸਾਨੂੰ ਕੋਈ ਇਤਰਾਜ਼ ਨਹੀਂ ਆ।
ਤੁਹਾਡੇ ਤੇ ਸ਼ੱਕ ਤਾਂ ਨਹੀਂ ਹੋ ਗਿਆ ਕੁਝ ਲੈ ਕੇ ਜਾ ਰਹੇ ਹੋ ਅੰਦਰ?
ਨਹੀਂ ਨਹੀਂ ਨਹੀਂ, ਚਲੋ ਕੋਈ ਗੱਲ ਨਹੀਂ ਜੀ, ਉੱਥੇ ਸਾਰੇ ਕੈਮਰੇ ਲੱਗੇ ਆ ਜਾਂ ਫਲਾਂ ਲੱਗੇ। ਫਿਰ ਸਾਨੂੰ ਮਿਲ ਕੇ ਅਸੀਂ ਉੱਥੇ ਮੁਲਾਕਾਤ ਕੀਤੀ। ਫਿਰ ਉਹਨਾਂ ਦਾ ਆਫੀਸਰ ਆਇਆ ਕਿ ਹੁਣ ਅੰਦਰ ਆ ਜਾਓ ਜੀ, ਅੰਦਰ ਮੁਲਾਕਾਤ ਕਰਾ ਦਿੰਦੇ ਹਾਂ। ਅਸੀਂ ਆਖਿਆ ਕੋਈ ਗੱਲ ਨਹੀਂ, ਸਾਡਾ ਕੀ ਨੂਨ ਢੈਲਾ ਹੋ ਗਿਆ, ਅਸੀਂ ਤਾਂ ਇੱਥੋਂ ਹੀ ਆਏ ਹਾਂ, ਅਸੀਂ ਥੱਲੇ ਬਹਿ ਕੇ ਉੱਥੇ ਉਹ ਜਿਹੜਾ ਟੇਬਲ ਬਾਹਰ ਮਿਲੇ ਆ ਜਾਲੀਆਂ 'ਚ, ਉੱਥੇ ਬੈਠ ਕੇ ਜੀਰਾ ਸਾਹਿਬ ਦੀ ਮੁਲਾਕਾਤ ਕਰਤੀ। ਪਰ ਇਹ ਰੀਤੀ ਰਿਵਾਜ ਇਹ ਬਹੁਤ ਮਾੜੇ ਹੈ ਔਰ ਸਰਕਾਰ ਨੂੰ ਔਰ ਆਫੀਸਰ ਸਾਹਿਬਾਂ ਨੂੰ, ਕਿਉਂਕਿ ਯਾਦ ਸਾਡੇ ਵੀ ਰਹਿਣੀ ਹੈ ਗੱਲ। ਤੀਹ ਪੈਂਤੀ ਸਾਲ ਰਾਜਨੀਤੀ ਅਸੀਂ ਵੀ ਲੰਮੀ ਕਰ, ਸਮੇਂ ਆਉਂਦੇ ਜਾਂਦੇ ਰਹਿੰਦੇ ਆ। ਜਿਹੜੀ ਬਿਲੋ ਦਾ ਬੈਲਟ ਹਿੱਟ ਕਰਨਾ ਕਿਸੇ ਨੂੰ ਜਾਂ ਬਿਲੋ ਦਾ ਬੈਲਟ ਕਿਸੇ ਨੂੰ ਜਲੀਲ ਕਰਨਾ, ਬੰਦਾ ਧੱਕਾ ਭੁੱਲ ਜਾਂਦਾ ਹੈ। ਜਲੀਲ ਕੀਤਾ ਤੇ ਜਲਾਲਤ ਕੀਤੀ ਕਦੇ ਭੁੱਲਦਾ ਨਹੀਂ। ਜਿਹੜੀ ਜਲਾਲਤ ਕਰਦਾ ਨਾ ਬੰਦਾ ਜਾਣ ਕੇ, ਕਿਉਂਕਿ ਸੈਲਫ ਰਿਸਪੈਕਟ ਤਾਂ ਹੈਗੀ ਹੈ ਸਾਡੇ ਕੋਲੇ, ਹੋਰ ਕੀ ਹੈ। ਹੁਣ ਪੋਲੀਟੀਸ਼ੀਅਨ ਸਵੇਰ ਤੋਂ ਲੈ ਕੇ ਸੇਵਾ ਕਰਦਾ ਹੈ, ਕੰਮ ਕਰਦਾ ਹੈ, ਲੋਕ ਕਈ ਵਾਰੀ ਨਾਰਾਜ਼ ਹੋ ਜਾਂਦੇ ਆ, ਇਲਜ਼ਾਮ ਉਹਦੇ ਤੇ ਲੱਗ ਜਾਂਦੇ ਆ, ਉਹਨਾਂ ਨੂੰ ਜੇਲ੍ਹ ਯਾਤਰਾ ਵੀ ਜਾਣਾ ਪੈਂਦਾ। ਕਾਹਦੇ ਵਾਸਤੇ? ਇੱਕ ਇੱਜ਼ਤ ਵਾਸਤੇ। ਜੇ ਸਾਡੀ ਇੱਜ਼ਤ ਵੀ ਗਵਾਚ ਗਈ ਤਾਂ ਫਿਰ ਕਾਹਤੋਂ ਪੋਲਿਟਿਕਸ ਕਰਨੀ?
ਇਹ ਤੁਹਾਡੇ ਕਹਿਣ ਦਾ ਸਾਜ਼ਿਸ਼ ਨਾਲ ਇਹ ਕਰਾਇਆ ਤੁਹਾਡੇ ਤੇ ਚੈਕਿੰਗ ਤੁਸੀਂ?
ਸੋ ਮੇਰੇ ਕਹਿ ਮੇਰੇ ਕਹਿ ਸੌ ਪਰਸੈਂਟ ਸੌ ਪਰਸੈਂਟ ਪਾਰਟੀ ਦਾ ਪ੍ਰਧਾਨ, ਸਾਬਕਾ ਵਜ਼ੀਰ ਤਿੰਨ ਵਾਰੀ ਦੇ, ਉਮਰ ਤਗਾਜ਼ਾ ਸੱਤਰ ਸਾਲ ਤੇ ਪਾਰਟੀ ਦਾ ਪ੍ਰਧਾਨ, ਤੇ ਉਹਦੀ ਤੁਸੀਂ ਇਦਾਂ ਚੈਕਿੰਗ ਕਰਾ ਕੇ ਭੇਜੋ, ਉਹ ਵੀ ਆਮ ਉੱਥੇ ਬੁਲਾਓ, ਕੋਈ ਗੱਲ ਨਹੀਂ। ਪਰ ਇਹ ਗੱਲ ਹੈ, ਇਹਨੂੰ ਮੈਂ ਕੋਈ ਨਾ ਮੇਰੇ ਕੋਲ ਲਾਲ ਡਾਇਰੀ, ਨਾ ਮੇਰੇ ਕੋਲ ਲਾਲ ਪੈਨ ਹੈ, ਪਰ ਮੈਂ ਚਿੱਤ 'ਚ ਜ਼ਰੂਰ ਯਾਦ ਰੱਖੂੰਗਾ ਜਿਨ੍ਹਾਂ ਨੇ ਕਰਾਇਆ, ਉਹ ਚਿੱਤ 'ਚ ਜ਼ਰੂਰ ਯਾਦ ਰੱਖੂੰਗਾ। ਸਮਾਂ ਆਉਣ ਤੇ, ਜਦੋਂ ਵੀ ਸਮਾਂ ਆਉਂਦਾ, ਸਿਆਣਾ ਬੰਦਾ ਉਹ ਹੈ ਵੀ ਪਹਿਲਾਂ ਨਾ ਬੋਲੇ ਤੇ ਸਮਾਂ ਆਉਣ ਤੇ ਫਿਰ ਬਖਸ਼ੇ ਵੀ।